ਸਭ ਤੋਂ ਜ਼ਿਆਦਾ ਵਿਸ਼ਵਾਸ ਲੋਕ ਕਿਹਦੇ ਉੱਤੇ ਕਰਦੇ ਆ? ਆਟੋ ਵਾਲੇ ਤੇ ਕਰਦੇ ਆ, ਚਾਹੇ ਕੋਈ ਭਰਾ ਹੋਵੇ ਜਾਂ ਭੈਣ ਹੋਵੇ ਜਾਂ ਕੋਈ ਮਾਤਾ ਹੋਵੇ, ਕਿਉਂਕਿ ਰਾਤ ਬਰਾਤ ਵੀ ਲੋਕ ਆਟੋ ਵਾਲੇ ਤੇ ਵਿਸ਼ਵਾਸ ਕਰਦੇ ਆ। ਤੇ ਜਦੋਂ ਆਟੋ ਵਾਲਾ ਹੀ ਵਿਸ਼ਵਾਸਘਾਤ ਕਰ ਦੇਵੇ ਤਾਂ ਫਿਰ ਬੰਦਾ ਵਿਸ਼ਵਾਸ ਕਿਹਦੇ ਤੇ ਕਰੇਗਾ? ਕਿਉਂਕਿ ਜਦੋਂ ਆਟੋ ਵਾਲਾ ਹੀ ਰਾਤ ਬਰਾਤ ਤੁਹਾਨੂੰ ਹਨੇਰਾ ਹੋ ਜਾਂਦਾ ਤਾਂ ਆਟੋ ਵਾਲਾ ਮਿਲਦਾ ਹੈ, ਤਾਂ ਆਟੋ ਵਾਲਾ ਹੀ ਤੁਹਾਡੇ ਨਾਲ ਧੋਖਾ ਕਰ ਜਾਵੇ ਤਾਂ ਤੁਸੀਂ ਕਿਵੇਂ ਆਪਣੇ ਆਪ ਨੂੰ ਸੇਫ ਮਹਿਸੂਸ ਕਰੋਗੇ? ਔਰ ਆਟੋ ਵਾਲੇ ਦੀ ਹਰਕਤ ਤੁਸੀਂ ਵੇਖੋ। ਆ ਜੋ ਆਟੋ ਵਾਲਾ ਤੁਸੀਂ ਵੇਖ ਰਹੇ ਹੋ ਕਿ ਇਹ ਫਿਰ ਤੁਰ ਰਿਹਾ, ਗੇੜੀਆਂ ਦੇ ਰਿਹਾ, ਔਰ ਗੇੜੀਆਂ ਦੇਣ ਦੇ ਚੱਕਰ ਦੇ ਵਿੱਚ ਇਸ ਆਟੋ ਵਾਲੇ ਦੀ ਆਦਤ ਜਿਹੜੀ ਆ ਉਹ ਬਿਲਕੁਲ ਗਲਤ ਹੋ ਗਈ ਆ। ਔਰ ਗਲਤ ਆਦਤਾਂ ਜਿਹੜੀਆਂ ਅਕਸਰ ਹੀ ਕੈਮਰੇ ਦੇ ਸਾਹਮਣੇ ਆ ਜਾਂਦੀਆਂ। ਬਹੁਤ ਵਾਰੀ ਤੁਸੀਂ ਵੇਖਿਆ ਹੋਵੇਗਾ ਕਿ ਬਹੁਤ ਸਾਰੀਆਂ ਆਦਤਾਂ ਜਿਹੜੀਆਂ ਕੈਮਰੇ ਦੇ ਸਾਹਮਣੇ ਆ ਜਾਂਦੀਆਂ ਔਰ ਫਿਰ ਵਾਇਰਲ ਹੋ ਜਾਂਦੀਆਂ, ਔਰ ਵਾਇਰਲ ਹੋਈਆਂ ਆਦਤਾਂ ਜਿਹੜੀਆਂ ਅਕਸਰ ਹੀ ਬੰਦੇ ਨੂੰ ਕਦੇ ਤਾਂ ਚੰਗੇ ਥਾਂ ਤੇ ਲੈ ਜਾਂਦੀਆਂ ਤਾਂ ਕਦੀ ਬਿਲਕੁਲ ਬੇੜਾ ਗਰਕ ਕਰ ਦਿੰਦੀਆਂ। ਐਵੇਂ ਆਟੋ ਵਾਲਾ ਜੇ ਚੰਗੀ ਜਗ੍ਹਾ ਦੇ ਉੱਤੇ ਵਾਇਰਲ ਹੁੰਦਾ ਤਾਂ ਹੋ ਸਕਦਾ ਹੈ ਕੋਈ ਸਮਾਂ ਸੁਧਰ ਜਾਂਦਾ, ਲੇਕਿਨ ਹੁਣ ਇਹਦੀ ਜਿਹੜੀ ਵਾਇਰਲ ਵੀਡੀਓ ਹੈ ਉਹ ਇਸ ਦੇ ਹਾਲਾਤ ਜਿਹੜੇ ਆ ਮਾੜੇ ਕਰਨ ਵਾਲੀ ਹੈ। ਔਰ ਤੁਸੀਂ ਪਹਿਚਾਣ ਕਰਕੇ ਦੱਸਣਾ ਕਿ ਆਟੋ ਵਾਲਾ ਕੌਣ ਹੈ। ਜਦੋਂ ਤੱਕ ਸਾਨੂੰ ਕਾਲ ਆਈ ਹੈ ਤਦ ਤੱਕ, ਹੁਣ ਦੇ ਸਮੇਂ ਤੱਕ ਆਟੋ ਵਾਲਾ ਜਿਹੜਾ ਪਹਿਚਾਣ ਚ ਨਹੀਂ ਆ ਸਕਿਆ ਕਿ ਇਹ ਕਿਹੜਾ ਵਾ, ਲੇਕਿਨ ਇਸ ਦੀ ਕਰਤੂਤ ਵੇਖੋ। ਇਸ ਆਟੋ ਵਾਲੇ ਨੇ ਬੜੀ ਸੇਫਟੀ ਦੇ ਨਾਲ ਸਬਜ਼ੀ ਮੰਡੀ ਦੇ ਵਿੱਚੋਂ ਇੱਕ ਪਿਆਜ਼ਾਂ ਦਾ ਜਿਹੜਾ ਤੋੜਾ ਉਹ ਚੁੱਕ ਲਿਆ, ਔਰ ਇਸ ਤੋੜੇ ਨੂੰ ਚੁੱਕ ਕੇ ਕਿਵੇਂ ਸਫਾਈ ਦੇ ਨਾਲ ਆਟੋ 'ਚ ਰੱਖ ਕੇ ਲੈ ਕੇ ਜਾਂਦਾ ਹੈ। ਫਿਰ ਜਦੋਂ ਇਹ ਆਟੋ ਲੈ ਕੇ ਚੱਲਣ ਲੱਗਦਾ ਤਾਂ ਫਿਰ ਇਸ ਦਾ ਤੋੜਾ ਜਿਹੜਾ ਇਸ ਦੇ ਕੋਲੋਂ ਵਿੱਚ ਰੱਖਿਆ ਨਹੀਂ ਜਾਂਦਾ। ਫਿਰ ਇੱਕ ਹੋਰ ਬਜ਼ੁਰਗ ਇਸ ਨੂੰ ਇਸ਼ਾਰਾ ਕਰਦਾ ਕਿ ਤੇਰਾ ਤੋੜਾ ਡਿੱਗ ਗਿਆ। ਇਸ ਨੇ ਉਹ ਤੋੜਾ ਫਿਰ ਉਹ ਬਜ਼ੁਰਗ ਦੇ ਆਸਰੇ ਨਾਲ ਚੱਕਿਆ ਔਰ ਉੱਥੋਂ ਨਿਕਲ ਗਿਆ। ਔਰ ਬਜ਼ੁਰਗ ਨੂੰ ਬਾਅਦ ਵਿੱਚ ਪਤਾ ਲੱਗਿਆ ਕਿ ਇਸ ਆਟੋ ਵਾਲੇ ਨੇ ਚੋਰੀ ਕਰੀ ਹੈ। ਔਰ ਦੱਸ ਦਈਏ ਕਿ ਇਸ ਆਟੋ ਵਾਲੇ ਨੇ ਫਿਰ ਦੂਸਰੀ ਰਾਤ ਇੱਕ ਹੋਰ ਦੁਕਾਨ ਦੇ ਉੱਤੋਂ ਦੋ ਚੌਲਾਂ ਦੀਆਂ ਬੋਰੀਆਂ ਜੜੀਆਂ, ਜਿਵੇਂ ਕਿ ਬਾਹਰ ਦੁਕਾਨਦਾਰ ਜਿਹੜੇ ਆ ਥੜਾ ਲਗਾ ਕੇ ਰੱਖਦੇ ਆ, ਕਈ ਵਾਰੀ ਅੰਦਰ ਸਮਾਂ ਜਗ੍ਹਾ ਘੱਟ ਹੁੰਦੀ ਏ, ਤਾਂ ਉੱਥੋਂ ਵੀ ਦੋ ਬੋਰੀਆਂ ਜਿਹੜੀਆਂ ਉਹ ਚੱਕ ਕੇ ਚੱਲਦਾ ਬਣਿਆ। ਔਰ ਸੀਸੀਟੀਵੀ ਫੁਟੇਜ ਤੁਹਾਨੂੰ ਵਿਖਾ ਰਿਹਾ, ਤੁਸੀਂ ਇਹ ਪੂਰੀ ਵੇਖ ਰਹੇ ਹੋ। ਔਰ ਜਾਣਕਾਰੀ ਇਹ ਜ਼ਰੂਰ ਚਾਹੀਦੀ ਆ ਕਿ ਆਟੋ ਵਾਲਾ ਕੌਣ ਹੈ ਔਰ ਇਸ ਦੀ ਪਹਿਚਾਣ ਹੋਣੀ ਚਾਹੀਦੀ ਆ। ਜੇ ਵਾਇਰਲ ਦੀ ਗੱਲ ਕਰੋ ਤਾਂ ਪਹਿਲਾਂ ਵੀਡੀਓ ਵਾਇਰਲ ਹੋ ਰਹੀ ਹੈ, ਪਹਿਲਾਂ ਚੱਲ ਰਹੀ ਹੈ, ਔਰ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਦੱਸਦੀ ਹੈ ਕਿ ਲੱਖਾਂ ਲੋਕ ਸਾਡੇ ਨਾਲ ਜੁੜੇ ਹੋਏ ਨੇ, ਔਰ ਹੋ ਸਕਦਾ ਕਿਸੇ ਦੀ ਪਹਿਚਾਣ ਚ ਹੋਵੇ, ਲੋਕਲ ਤਾਂ ਲੱਗਦਾ ਨਹੀਂ, ਲੱਗਦਾ ਕਿਸੇ ਹੋਰ ਸ਼ਹਿਰ ਦਾ ਹੋਵੇਗਾ। ਔਰ ਦੀਨਾ ਨਗਰ ਦੀ ਇਹ ਸਬਜ਼ੀ ਮੰਡੀ ਦੀ ਘਟਨਾ ਹੈ। ਸਬਜ਼ੀ ਮੰਡੀ ਦੇ ਵਿੱਚੋਂ ਇਹ ਪਿਆਜ਼ਾਂ ਦਾ ਤੋੜਾ ਚੱਕਿਆ ਇਸਨੇ, ਫਿਰ ਅੱਗੇ ਸਬਜ਼ੀ ਮੰਡੀ ਤੋਂ ਬਾਹਰ ਇੱਕ ਦੁਕਾਨ ਦੇ ਉੱਤੋਂ ਚੌਲਾਂ ਦੇ ਦੋ ਤੋੜੇ ਚੱਕ ਲਏ ਆ। ਔਰ ਇਹ ਆਟੋ ਵਾਲੇ ਦੀ ਕਰਤੂਤ ਦੇ ਉੱਤੇ ਫਿਰ ਜ਼ਿਕਰ ਕਰਦੇ ਆ ਕਿ ਕਿਸੇ ਨੂੰ ਇੱਜ਼ਤ ਮਿਲਦੀ ਆ ਤੇ ਕਿਸੇ ਨੂੰ ਮਾਣ ਮਿਲਦਾ, ਔਰ ਕਿਸੇ ਨੂੰ ਇਹ ਗਾਲਾਂ ਮਿਲਣੀਆਂ, ਝੜਕਾਂ ਮਿਲਣੀਆਂ ਨੇ ਇਹ ਆਟੋ ਵਾਲੇ ਨੂੰ, ਕਿਉਂਕਿ ਇਸਨੇ ਕਰਮ ਮਾੜਾ ਕਰਿਆ। ਕਿਉਂਕਿ ਜੇ ਕੋਈ ਦੁਕਾਨਦਾਰ ਆਪਣੇ ਕੋਲ ਕੋਈ ਚੀਜ਼ ਵੇਚਣ ਵਾਸਤੇ ਲੈ ਕੇ ਆਉਂਦਾ ਤਾਂ ਉਸਨੇ ਥੋੜਾ ਜਿਹਾ ਮੁਨਾਫਾ ਕੱਢਣਾ, ਪੰਜ ਸੱਤ ਦਸ ਰੁਪਏ ਮੁਨਾਫਾ ਕੱਢੇਗਾ, ਲੇਕਿਨ ਇਸ ਨੇ ਉਸ ਨੂੰ ਦੋ ਢਾਈ ਹਜ਼ਾਰ ਦਾ ਚੂਨਾ ਲਗਾ ਦਿੱਤਾ ਹੈ। ਔਰ ਕਿੱਡੀ ਵੱਡੀ ਬੇਵਕੂਫੀ ਆ ਕਿ ਜਿਹਨਾਂ ਉੱਤੇ ਹੀ ਕੋਈ ਵਿਸ਼ਵਾਸ ਕਰਦਾ ਹੋਵੇ, ਜਿਹਨਾਂ ਉੱਤੇ ਲੋਕ ਵਿਸ਼ਵਾਸ ਕਰਦੇ ਹੋਣ, ਉਹੀ ਵਿਸ਼ਵਾਸਘਾਤ ਕਰਨ ਤੁਰ ਪੈਣ, ਉਹੀ ਇਹਨਾਂ ਰਾਹਾਂ ਤੇ ਚੱਲ ਪੈਣ, ਤਾਂ ਫਿਰ ਤੁਸੀਂ ਕਿਵੇਂ ਵਿਸ਼ਵਾਸ ਕਰੋਗੇ? ਜੇ ਇਸ ਦੇ ਕੋਲ ਚੋਰੀ ਕਰਨ ਲਈ ਇੱਕ ਤੋੜੇ ਜਿਹੜੇ ਆ ਉਹ ਨਹੀਂ ਬਖਸ਼ੇ। ਜੇ ਕੱਲ ਨੂੰ ਕੋਈ ਪੈਸੇ ਵਾਲਾ, ਕੋਈ ਇਹੋ ਜਿਹਾ ਵਪਾਰੀ ਇਹਨਾਂ ਦੇ ਆਟੋ ਵਿੱਚ ਬਹਿ ਜਾਂਦਾ ਹੈ ਜਾਂ ਕੋਈ ਪਰਿਵਾਰ ਦੇ ਮੈਂਬਰ ਛੋਟੇ ਬਹਿ ਜਾਂਦੇ ਆ, ਜਿਵੇਂ ਸਾਡੀਆਂ ਧੀਆਂ ਭੈਣਾਂ ਕਈ ਵਾਰੀ ਰਾਤ ਬਰਾਤ ਸਟੱਡੀ ਕਰਨ ਵੇਲੇ ਲੇਟ ਹੋ ਜਾਂਦੀਆਂ ਬੱਸ ਤੋਂ, ਤਾਂ ਆਟੋ ਦਾ ਸਹਾਰਾ ਲੈਂਦੀਆਂ। ਜੇ ਉਹ ਆਟੋ ਵਿੱਚ ਬਹਿ ਜਾਣ ਤਾਂ ਫਿਰ ਲੁੱਟ ਖੋਹ ਜਿਹੜੀ ਆ ਯਕੀਨੀ ਹੋ ਜਾਵੇਗੀ। ਐਵੇਂ ਸਲਾਹ ਦੇ ਦਈਏ, ਮਸ਼ਵਰਾ ਦੇ ਦਈਏ ਕਿ ਆ ਜੋ ਆਟੋ ਵਾਲੇ ਆ, ਇਹਨਾਂ ਨੂੰ ਆਪਣਾ ਵਿਸ਼ਵਾਸ ਬਣਾਏ ਰੱਖਣਾ ਚਾਹੀਦਾ ਹੈ। ਔਰ ਇਸ ਆਟੋ ਵਾਲੇ ਦਾ ਜਿਹੜਾ ਬਿਲਕੁਲ ਕਲੀਅਰ ਨਿਕਲਣਾ ਚਾਹੀਦਾ ਕਿ ਕੌਣ ਹੈ ਔਰ ਦੀਨਾ ਨਗਰ ਦੇ ਵਿੱਚ ਇਸ ਨੇ ਇਹ ਘਟਨਾ ਕਰੀ ਆ, ਹੋਰ ਕਿੱਥੇ ਕਿੱਥੇ ਕਰੀ ਆ, ਇਸ ਬਾਰੇ ਪੂਰੀ ਜਾਣਕਾਰੀ ਦੇਣੀ ਹੈ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ ਤਾਂ ਜੋ ਕਿਸੇ ਨੂੰ ਇਨਸਾਫ ਮਿਲ ਸਕੇ ਔਰ ਕਿਸੇ ਆਟੋ ਵਾਲੇ ਦੀ ਆਦਤ ਜਿਹੜੀ ਆ ਉਹ ਠੀਕ ਹੋ ਸਕੇ। ਕਿਵੇਂ ਠੀਕ ਹੁੰਦੀ ਆ, ਉਹ ਤੁਸੀਂ ਭਲੀ ਭਾਂਤੀ ਜਾਣਦੇ ਹੋ। ਐਵੇਂ ਅਸੀਂ ਵੀਡੀਓ ਜਿਹੜੀ ਆ ਬਣਾ ਕੇ ਸ਼ੇਅਰ ਕਰਨ ਲੱਗੇ ਆ, ਵੱਧ ਤੋਂ ਵੱਧ ਇਹ ਵੀਡੀਓ ਨੂੰ ਤੁਸੀਂ ਵੀ ਸ਼ੇਅਰ ਕਰਨਾ। ਧੰਨਵਾਦ।